ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ The Main Player YouTube channel ਤੇ। ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ ਸੁਪਰਸਟਾਰ Diljit Dosanjh ਦੀ ਮੋਸਟ ਫੇਮਸ ਇੰਟਰਨੈਸ਼ਨਲ ਕੋਲੈਬੋਰੇਸ਼ਨ ਦੀ, ਜਿਹਦੇ ਵਿੱਚ ਤੰਜ਼ਾਨੀਆ ਦੇ ਡਾਇਮੰਡ ਪਲੈਟੀਨਮਜ਼ ਨਾਲ, ਕੈਨੇਡਾ ਦੇ ਟੋਰੀ ਲੈਨਿਜ਼ ਨਾਲ, ਯੂਕੇ ਦੀ ਐਨੇ ਮੇਰੀ ਨਾਲ ਤੇ ਆਸਟ੍ਰੇਲੀਆ ਦੀ ਮੋਸਟ ਫੇਮਸ ਸਿੰਗਰ ਸੀਆ ਨਾਲ ਕੋਲੈਬ ਬਾਰੇ ਦੱਸਿਆ ਸੀ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ ਤਾਂ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ, ਪਰ ਉਸ ਤੋਂ ਪਹਿਲਾਂ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ। ਇਸ ਵੀਡੀਓ ਅੰਦਰ ਅਸੀਂ ਅੱਜ ਜਾਣਾਂਗੇ ਕਿ Diljit Dosanjh ਨੇ ਹੋਰ ਕਿਹੜੇ-ਕਿਹੜੇ ਸੈਲੀਬ੍ਰਿਟੀਜ਼ ਨਾਲ ਕੋਲੈਬ ਕੀਤਾ ਤੇ Punjab ਦਾ ਮਾਣ ਵਧਾਇਆ ਹੈ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਓ ਜੀ ਦਿਆਂ ਨੈਣਾਂ 'ਚ ਤੇਰੀ ਲੋਰ ਸੋਹਣੀਏ।
ਪੰਜ ਵਾਰ ਲੈਟਿਨ ਗ੍ਰੈਮੀ ਅਵਾਰਡ ਵਿਨਰ ਰਹਿ ਚੁੱਕੇ ਕੋਲੰਬੀਆ ਦੇ singer, song writer and producer Camilo ਤੇ Diljit Dosanjh ਬਾਈ ਦਾ ਬਹੁਤ ਹੀ ਸੋਹਣਾ ਸਿੰਗਲ ਟਰੈਕ ਆਇਆ, ਜਿਹਦਾ ਟਾਈਟਲ ਹੈ ਪਲਪੀਤਾ। ਇਹ ਗਾਣਾ ਕੈਮੀਲੋ ਦੇ ਅਫੀਸ਼ੀਅਲ YouTube channel ਤੇ ਤੀਹ ਅਕਤੂਬਰ ਦੋ ਹਜ਼ਾਰ ਤੇਈ ਨੂੰ ਅਪਲੋਡ ਕੀਤਾ ਗਿਆ ਸੀ। ਕਿਉਂਕਿ ਇਹ ਕੈਮੀਲੋ ਦੇ ਚੈਨਲ ਤੇ ਅਪਲੋਡ ਕੀਤਾ ਸੀ ਤਾਂ ਇਹਦਾ ਟਾਈਟਲ ਵੀ ਸਪੈਨਿਸ਼ ਭਾਸ਼ਾ ਵਿੱਚ ਉਹਨਾਂ ਨੇ ਪਲਪੀਤਾ ਰੱਖਿਆ। ਪਲਪੀਤਾ ਦਾ ਪੰਜਾਬੀ 'ਚ ਮਤਲਬ ਬਹੁਤ ਸੋਹਣਾ ਤੇ ਰੋਮਾਂਟਿਕ ਹੈ। ਜੇਕਰ ਤੁਹਾਨੂੰ ਪਤਾ ਹੈ ਤਾਂ ਜਲਦੀ ਜਲਦੀ ਕਮੈਂਟ ਕਰਕੇ ਦੱਸੋ ਕਿ ਕੀ ਹੈ ਇਹਦਾ ਪੰਜਾਬੀ ਵਿੱਚ ਮਤਲਬ। ਪਰ ਮੇਰੇ ਨਾਲ ਇਹ ਬਹੁਤ ਹੀ ਫਨੀ ਤਰੀਕੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਮੈਂ ਇਸ ਗਾਣੇ ਨੂੰ ਪਲਪੀਤਾ ਦੀ ਜਗ੍ਹਾ ਪਪੀਤਾ ਪਪੀਤਾ ਕਹਿੰਦਾ ਸੀ, ਪਰ ਜਦੋਂ ਹੁਣ ਮਤਲਬ ਪਤਾ ਚੱਲਿਆ ਤਾਂ ਹੁਣ ਮੈਂ ਆਪਦੇ ਆਪ ਤੇ ਹੀ ਹੱਸਦਾ ਕਿ ਇੰਨਾ ਡੂੰਘਾ ਮੀਨਿੰਗ ਹੈ ਇਸ ਸ਼ਬਦ ਦਾ ਤੇ ਅਸੀਂ ਐਵੇਂ ਹੀ ਪਪੀਤਾ ਪਪੀਤਾ ਕਰੀ ਗਏ। ਅੱਛਾ, ਤੁਸੀਂ ਕਮੈਂਟ ਕਰਤਾ ਤਾਂ ਸੁਣੋ ਫਿਰ ਪਲਪੀਤਾ ਦਾ ਅਸਲੀ ਮੀਨਿੰਗ। ਇਹਦਾ ਅਸਲੀ ਮੀਨਿੰਗ ਹੈ ਦਿਲ ਦੀ ਧੜਕਣ। ਜੇਕਰ ਦਿਲਜੀਤ ਬਾਈ ਆਪਣੇ YouTube channel ਤੇ ਇਸ ਗਾਣੇ ਨੂੰ ਅਪਲੋਡ ਕਰਦੇ ਤਾਂ ਇਹਦਾ ਟਾਈਟਲ ਰੱਖਿਆ ਜਾਣਾ ਸੀ ਧੜਕਣ, ਤੇ ਸਪੈਨਿਸ਼ ਵਿੱਚ ਰੱਖਿਆ ਗਿਆ ਪਲਪੀਤਾ। ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਬੜੀ ਹੀ ਘੈਂਟ ਤੇ ਮੈਜੀਕਲ ਕੋਲੈਬੋਰੇਸ਼ਨ ਹੋਈ ਸੀ। ਕਿਸੇ ਨੂੰ ਵੀ ਕੋਈ ਅੰਦਾਜ਼ਾ ਹੀ ਨਹੀਂ ਸੀ ਕਿ ਇਹ ਕੋਲੈਬ ਹੋ ਸਕਦੀ ਆ। ਐਡ ਸ਼ੀਰਨ ਵਰਲਡ ਟੂਰ ਤੇ ਨਿਕਲੇ ਹੋਏ ਸੀ, ਜਿਹਨੂੰ ਉਹ ਮੈਥਮੈਟਿਕ ਵਰਲਡ ਟੂਰ ਦੇ ਨਾਮ ਨਾਲ ਪੁਕਾਰਦੇ ਸਨ। ਇਹਦੇ ਵਿੱਚ ਐਡ ਸ਼ੀਰਨ ਨੇ ਕੁੱਲ ਇੱਕ ਸੌ ਉਣਸਠ ਕਨਸਰਟਸ ਕੀਤੇ ਨੇ, ਕੁੱਲ ਇੱਕ ਸੌ ਉਣਹੱਤਰ ਕਨਸਰਟਸ ਕੀਤੇ ਨੇ ਪੂਰੀ ਦੁਨੀਆ ਵਿੱਚ। ਸਾਢੇ ਤਿੰਨ ਸਾਲ ਲੰਬਾ ਇਹਨਾਂ ਦਾ ਇਹ ਟੂਰ ਰਿਹਾ ਸੀ ਤੇ ਜਦੋਂ ਇਹ ਇੰਡੀਆ ਮੁੰਬਈ ਅੰਦਰ ਕਨਸਰਟ ਲਈ ਆਏ ਹੋਏ ਸੀ, ਉਦੋਂ ਦਿਲਜੀਤ ਬਾਈ ਨਾਲ ਇਹਨਾਂ ਦੀ ਕੋਲੈਬ ਹੋਈ। ਕਿਸੇ ਨੂੰ ਕੁਝ ਨਹੀਂ ਪਤਾ ਸੀ। ਸਾਰੀ ਦੁਨੀਆ ਦੇਖ ਕੇ ਇੱਕਦਮ ਹੈਰਾਨ ਹੋ ਗਈ ਕਿ ਆਹ ਕੀ ਹੋ ਗਿਆ। ਸ਼ੋਅ ਉੱਤੇ ਦੋ ਦਿੱਗਜ ਸਿੰਗਰਾਂ ਦੀ ਕੋਲੈਬ, ਹਰ ਪਾਸੇ ਇਹਨਾਂ ਦੇ ਚਰਚੇ ਹੋਣ ਲੱਗੇ। ਹਰ ਕੋਈ ਐਸੇ ਕੋਲੈਬ ਦੀ ਗੱਲ ਕਰਨ ਲੱਗਿਆ ਤੇ ਲਾਈਵ ਸ਼ੋਅ ਦੇ ਉੱਤੇ ਦੋਹਾਂ ਕਲਾਕਾਰਾਂ ਨੇ ਦਿਲਜੀਤ ਬਾਈ ਦਾ ਗਾਣਾ ਲਵਰ ਗਾਇਆ ਤੇ ਅਖੀਰ ਵਿੱਚ ਐਡ ਸ਼ੀਰਨ ਨੇ ਪੰਜਾਬੀ ਵਿੱਚ ਲਵਰ ਗਾਣੇ ਨੂੰ ਗਾਇਆ, ਜਿਹਨੂੰ ਸੁਣ ਕੇ Diljit Dosanjh ਵੀ ਖੜ੍ਹ ਕੇ ਦੇਖਣ ਲੱਗਿਆ, ਇੱਕਦਮ ਸ਼ੌਕ ਹੋ ਗਿਆ ਕਿ ਇਹ ਵੀ ਪੰਜਾਬੀ 'ਚ ਗਾ ਰਿਹਾ ਹੈ। ਇਹ ਅਨਐਕਸਪੈਕਟਡ ਲਾਈਵ ਸ਼ੋਅ ਉੱਤੇ ਕੋਲੈਬ ਹੋਈ ਸੀ, ਮਜ਼ਾ ਆ ਗਿਆ ਦੇਖ।
ਲੈਣਾ ਵਿੱਚ ਲੱਗਦੇ ਨੀ ਨਾਮ ਆਉਂਦਾ ਖਾਸ ਚ, ਜ਼ਿੰਦਗੀ ਚ ਰਾਜ।
ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਗਾਣਾ ਆਇਆ ਦਿਲਜੀਤ ਬਾਈ ਦੇ ਅਫੀਸ਼ੀਅਲ YouTube channel ਤੇ, ਜਿਹਦਾ ਨਾਮ ਹੈ ਖੁੱਤੀ। ਇਸ ਖੁੱਤੀ ਗਾਣੇ ਵਿੱਚ ਦਿਲਜੀਤ ਬਾਈ ਨਾਲ ਕੋਲੈਬ ਕਰ ਰਹੇ ਹਨ ਫੇਮਸ ਅਮਰੀਕਨ ਰੈਪਰ ਸਵੀਟੀ। ਤੇ ਗਾਣਾ ਯਾਰ ਗਾਣਾ ਪਤਾ ਨਹੀਂ ਕੀ ਖਾ ਕੇ ਬਣਾਉਂਦੇ ਨੇ, ਬਸ ਜੋ ਵੀ ਲਿਆਉਂਦੇ ਨੇ ਸਿਰਾ ਹੀ ਲਾਈ ਜਾਂਦੇ ਨੇ। Diljit Dosanjh ਦੇ ਇਸ ਗਾਣੇ ਅੰਦਰ ਸਵੀਟੀ ਨੇ ਬਹੁਤ ਹੀ ਘੈਂਟ ਰੈਪ ਕੀਤਾ। Song ਨੂੰ ਹੁਣ ਤੱਕ ਸੋਲਾਂ ਮਿਲੀਅਨ ਵਿਊਜ਼ ਆ ਚੁੱਕੇ ਹਨ। ਜਦੋਂ ਸਵੀਟੀ ਨੂੰ ਪੁੱਛਿਆ ਗਿਆ ਕਿ ਵੀਡੀਓ ਸ਼ੂਟ ਕਰਦੇ ਵਕਤ ਜਾਂ Song record ਕਰਦੇ ਵਕਤ ਉਹਨਾਂ ਦਾ Diljit Dosanjh ਨਾਲ ਕਿਵੇਂ ਦਾ ਐਕਸਪੀਰੀਅੰਸ ਸੀ, ਤਾਂ ਉਹਨਾਂ ਨੇ ਕਿਹਾ ਕਿ Diljit Dosanjh ਮੈਨੂੰ ਹਰੇਕ ਗੱਲ ਸਮਝਾਉਂਦੇ ਰਹਿੰਦੇ ਸੀ, ਉਹ ਮੈਨੂੰ ਸਿਖਾਉਂਦਾ ਰਹਿੰਦਾ ਸੀ। ਬੜੇ ਹੀ ਪਿਆਰੇ ਸੁਭਾਅ ਵਾਲਾ ਇਨਸਾਨ ਹੈ Diljit Dosanjh.
ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ।
ਸਭ ਤੋਂ ਨਵੀਂ ਕਹਿ ਲਈਏ ਜਾਂ ਦਿਲਜੀਤ ਬਾਈ ਦੀ ਹੁਣ ਤੱਕ ਦੀ ਲੇਟੈਸਟ ਕੋਲੈਬ ਜੇ ਕਿਸੇ ਨਾਲ ਆਈ ਹੈ ਤਾਂ ਉਹ ਹੈ ਇਹ Song Muhammad Ali, ਜਿਹਦੇ ਵਿੱਚ ਇਹਨਾਂ ਨੇ ਫੇਮਸ ਅਮਰੀਕਨ ਬਾਕਸਰ ਮੁਹੰਮਦ ਅਲੀ ਜੀ ਨੂੰ ਟ੍ਰਿਬਿਊਟ ਦਿੱਤਾ ਹੈ। ਇਸ ਗੀਤ ਦੇ ਅੰਦਰ ਦਿਲਜੀਤ ਬਾਈ ਨਾਲ famous American rapper N L E Choppa collab ਕਰਦੇ ਨਜ਼ਰ ਆ ਰਹੇ ਹਨ। ਗਾਣਾ ਤਾਂ ਸੋਹਣਾ ਹੀ ਆ, ਪਰ ਗਾਣੇ ਦੀ ਵੀਡੀਓ ਪੂਰੀ ਅਠਾਰਾਂ ਪਲੱਸ ਹੈ। ਅਠਾਰਾਂ ਤੋਂ ਘੱਟ ਉਮਰ ਵਾਲੇ ਬੱਚੇ ਇਸ ਗੀਤ ਨੂੰ ਭਾਵੇਂ ਸੁਣੀ ਜਾਣ, ਪਰ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਹੁਣ ਤਾਂ ਇਹ ਟ੍ਰੈਂਡ ਹੀ ਚੱਲ ਪਿਆ ਕਿ ਮਾਡਲਸ ਇਸ ਤਰ੍ਹਾਂ ਦਿਖਾਈ ਜਾਵੇ। ਅੱਸੀ ਪਰਸੈਂਟ ਪੂਰੇ ਵਰਲਡ ਦੇ ਸੌਂਗਸ ਵਿੱਚ ਇੱਦਾਂ ਦੀਆਂ ਵੀਡੀਓ ਹੀ ਬਣਦੀਆਂ ਹਨ। ਤੇ ਇਸ ਗੀਤ ਤੋਂ ਕੁਝ ਦਿਨ ਪਹਿਲਾਂ ਦਿਲਜੀਤ ਬਾਈ American famous show Tonight Show starring Jimmy Fallon ਅੰਦਰ ਗਏ ਸੀ। ਇਹ ਸ਼ੋਅ ਕੈਨੇਡਾ, ਅਮਰੀਕਾ ਦੇ ਅੰਦਰ ਟੀਵੀ ਉੱਤੇ ਚੱਲਦਾ ਹੈ ਤੇ ਪੱਚੀ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਇਸ ਸ਼ੋਅ ਨੂੰ ਹੋ ਗਿਆ, ਜਿੱਥੇ ਇਹਨਾਂ ਨੇ ਪੰਜਾਬੀ ਕੁੜਤਾ ਚਾਦਰਾ ਪਾ ਕੇ Punjab ਦੇ ਕਲਚਰ ਤੇ Punjab ਦੀ ਸ਼ਾਨ ਨੂੰ ਅੰਗਰੇਜ਼ਾਂ ਦੇ ਘਰ ਘਰ ਵਿੱਚ ਦਿਖਾਇਆ, ਪੰਜਾਬੀ ਭਾਸ਼ਾ ਨੂੰ ਗੋਰਿਆਂ ਦੇ ਘਰ ਘਰ ਤੱਕ ਪਹੁੰਚਾ ਦਿੱਤਾ। ਤੇ ਇਹ Diljit Dosanjh ਦੀ ਸ਼ੁਰੂਆਤ ਹੈ। ਹਾਲੇ ਹੋਰ ਬਹੁਤ ਕੋਲੈਬਸ ਦੇਖਣ ਨੂੰ ਮਿਲਣਗੇ, ਹੋਰ ਬਹੁਤ ਸ਼ੌਕਿੰਗ ਐਕਸਪੈਰੀਮੈਂਟਸ ਦੇਖਣ ਨੂੰ ਮਿਲਣਗੇ, ਕਿਉਂਕਿ Diljit Dosanjh ਤਾਂ ਰੁਕਣ ਵਾਲੇ ਹੈ ਵੀ ਨਹੀਂ। ਉਹਨਾਂ ਨੂੰ ਇੱਕੋ ਜਜ਼ਬਾ ਹੈ ਜਿਹੜਾ ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ, ਉਹ ਹੈ ਮਿਹਨਤ ਕਰਨ ਦਾ ਜਜ਼ਬਾ। ਤੇ ਹਰ ਕਿਸੇ ਨੂੰ ਆਪਣੇ ਕੰਮ ਵਿੱਚ, ਕੋਈ ਮਰਜ਼ੀ ਕੰਮ ਹੋਵੇ, ਉਹਦੇ ਵਿੱਚ ਮਿਹਨਤ ਤੇ ਲਗਨ ਨਾਲ ਅੱਗੇ ਵਧਣਾ ਚਾਹੀਦਾ ਤੇ ਉਹ ਜ਼ਰੂਰ ਤਰੱਕੀ ਹਾਸਲ ਕਰੂਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਬਹੁਤ ਲੰਬੀ ਹੋ ਰਹੀ ਹੈ, ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਹੋਰ ਕਿਸੇ ਵੀਡੀਓ ਅੰਦਰ। ਵਾਹਿਗੁਰੂ ਭਲਾ ਕਰੇ।